ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਸ਼ਿਵ ਸੈਨਾ ਪੰਜਾਬ।
ਅਸੀਂ ਦੱਸਣਾ ਚਾਹੁੰਦੇ ਹਾਂ ਕਿ ਫੇਸਬੁੱਕ ਤੇ, ਅਸੀਂ ਪ੍ਰਸ਼ਾਸਨ ਨੂੰ ਵੀ ਦੱਸਣਾ ਚਾਹੁੰਦੇ ਹਾਂ, ਅੱਜ ਅਸੀਂ ਦਰਖਾਸਤ ਵੀ ਦੇਣ ਲੱਗੇ ਹਾਂ ਐਸਐਸਪੀ ਸਾਹਿਬ ਨੂੰ ਕਿ ਫੇਸਬੁੱਕ ਤੇ ਕਦੇ ਉਹ ਭੋਲੇਨਾਥ ਬਾਰੇ ਗਲਤ ਬੋਲਦੇ ਆ, ਕਦੇ ਰਾਮਚੰਦਰ ਜੀ ਬਾਰੇ ਗਲਤ ਬੋਲਦੇ ਆ, ਕਦੇ ਹਨੂਮਾਨ ਜੀ ਬਾਰੇ ਗਲਤ ਬੋਲਦੇ ਆ, ਕਦੇ ਹਿੰਦੂ ਦੇਵੀ ਦੇਵਤਿਆਂ ਦੇ, ਕਦੇ ਸਾਡੇ ਧਾਰਮਿਕ ਜਿਹੜੇ ਤਿਉਹਾਰ ਨੇ ਉਹਨਾਂ ਬਾਰੇ ਗਲਤ।
ਤੁਹਾਡੇ ਸਾਹਮਣੇ ਫੇਸਬੁੱਕ ਤੇ ਇੰਨੇ ਜ਼ਿਆਦਾ ਉਸ ਬੰਦੇ ਨੇ ਪਾਇਆ ਹੋਇਆ, ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ। ਕਿਆ ਸਿਰਫ ਹੀ ਸਿਰਫ ਹਿੰਦੂ ਸਮਾਜ ਵਾਸਤੇ ਇਹ ਕਾਨੂੰਨ ਹੈ? ਅਸੀਂ ਅੱਜ ਤੁਹਾਡੇ ਜ਼ਰੀਏ ਪ੍ਰਸ਼ਾਸਨ ਨੂੰ, ਅੱਜ ਅਸੀਂ ਐਸਐਸਪੀ ਸਾਹਿਬ ਨੂੰ ਵੀ ਇੱਕ ਦਰਖਾਸਤ ਦੇ ਰਹੇ ਸਾਡਾ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਸ਼ਿਵ ਸੈਨਾ ਪੰਜਾਬ ਜਿੰਦਾਬਾਦ, ਸ਼ਿਵ ਸੈਨਾ ਪੰਜਾਬ ਜਿੰਦਾਬਾਦ।
ਬੰਮ ਭੋਲੇ, ਬੰਮ ਬੰਮ ਭੋਲੇ। ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ।
ਪਹਿਲਾਂ ਤਾਂ ਜੀ ਅੱਜ ਗਣੇਸ਼ ਜੀ ਦਾ ਉਤਸਵ ਚੱਲਦਾ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਅੱਜ ਉਹਨਾਂ ਦਾ ਵਿਸਰਜਨ ਕਰਨਾ ਹੈ, ਉਹਦੇ 'ਚ ਵੀ ਅਸੀਂ ਸ਼ਾਮਲ ਹੋਏ ਨੇ। ਦੂਜਾ ਜਿਹੜੀ ਖੰਨੇ ਦੀ ਮੁੱਖ ਸਮੱਸਿਆ ਹੈ, ਇੱਕ ਸੁਰਿੰਦਰ ਨਾਮ ਦਾ ਇੱਕ ਵਿਅਕਤੀ ਆ, ਪਹਿਲਾਂ ਵੀ ਉਹਨੇ ਰਾਮਪਾਲ ਦੇ ਇਸ਼ਾਰੇ ਤੇ ਉਰੇ ਕਿਤਾਬਾਂ ਵੀ ਵੇਚੀਆਂ, ਵੰਡੀਆਂ, ਜਿਹਦੇ ਵਿੱਚ ਹਿੰਦੂ ਦੇਵੀ ਦੇਵਤਿਆਂ ਦੇ ਬਾਰੇ ਬਹੁਤ ਗਲਤ ਸ਼ਬਦਾਵਲੀ ਵਰਤੀ ਗਈ ਆ। ਅੱਜ ਉਹ ਫੇਸਬੁੱਕ ਤੇ ਉਹ ਚੀਜ਼ਾਂ ਪਾ ਰਿਹਾ ਜਿਹੜੀਆਂ ਸਾਡੇ ਧਰਮ ਦੇ ਬਿਲਕੁਲ ਉਲਟ ਹੈ। ਸਾਡੇ ਦੇਵੀ ਦੇਵਤਿਆਂ ਦਾ, ਸਾਡੇ ਭਗਵਾਨਾਂ ਦਾ ਅਪਮਾਨ ਕੀਤਾ ਜਾ ਰਿਹਾ, ਉਹ ਸ਼ੇਅਰ ਕਰਕੇ ਲੋਕਾਂ ਨੂੰ ਪਾ ਰਿਹਾ। ਐਸੇ ਬੰਦਿਆਂ ਤੋਂ ਕਿਉਂ ਸਰਕਾਰ ਨੱਥ ਨਹੀਂ ਪਾਉਂਦੀ? ਜੇ ਕੋਈ ਸ਼ਿਵ ਸੈਨਿਕ ਕਿਸੇ ਦੀ ਫੋਟੋ ਨੂੰ, ਪੋਸਟ ਨੂੰ ਸ਼ੇਅਰ ਵੀ ਕਰ ਦਿੰਦਾ ਹੈ, ਤਾਂ ਤੁਰੰਤ ਪ੍ਰਸ਼ਾਸਨ ਸਾਡੀ ਉਹਨੂੰ ਫੋਟੋ ਨੂੰ ਹਟਾ ਦਿੰਦਾ ਤੇ ਸਾਡੇ ਤੇ ਪਰਚਾ ਦਰਜ ਕਰ ਦਿੰਦਾ। ਕਿਆ ਐਸੇ ਇਨਸਾਨ ਦੇ ਖਿਲਾਫ ਪਹਿਲਾਂ ਵੀ ਇੱਥੇ ਐਸਐਸਪੀ ਸਾਹਿਬ ਨੂੰ ਮਿਲੇ ਨੇ, ਧਰਨੇ ਵੀ ਦਿੱਤੇ ਨੇ, ਕਈ ਵਾਰ ਮਿਲ ਚੁੱਕੇ ਨੇ, ਉਹਦੇ ਖਿਲਾਫ ਕਿਉਂ ਨਹੀਂ ਕਾਰਵਾਈ ਹੁੰਦੀ? ਕਿਆ ਪੰਜਾਬ ਦੇ ਵਿੱਚ ਸਿਰਫ ਹਿੰਦੂ ਸੰਗਠਨ ਜਿਹੜੇ ਹਿੰਦੂ ਸਮਾਜ ਲਈ, ਗਊ ਮਾਤਾ ਲਈ ਕੰਮ ਕਰਦੇ ਨੇ, ਉਹਨਾਂ ਲਈ ਕਾਨੂੰਨ ਬਣੇ ਹੋਏ ਨੇ? ਜੇ ਸਾਡੇ ਬੰਦੇ ਕੁਛ ਮਾੜਾ ਮੋਟਾ ਗਲਤ, ਦੇਖੋ 19-21 ਦਾ ਫਰਕ ਪੈ ਜਾਂਦਾ, ਤਾਂ ਉਹਨਾਂ ਦੀ ਕਟਾਈ ਕੀਤੀ ਜਾਂਦੀ ਹੈ, ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ। ਸਾਡੇ ਪਾਸ ਖੰਨੇ ਦਾ ਪ੍ਰੂਫ ਨੇ, ਮੰਡੀ ਗੋਬਿੰਦਗੜ੍ਹ ਦਾ ਪ੍ਰੂਫ ਨੇ ਵੀ ਸਾਡੇ ਗਊ ਭਗਤਾਂ ਨੇ ਜੇ ਥੋੜ੍ਹੀ ਬਹੁਤੀ ਹੱਥੋਂ ਪਾਈ ਹੋ ਗਈ ਤਾਂ ਉਹਨਾਂ ਨੂੰ ਐਡਾ ਐਡੀਆਂ ਸਜ਼ਾਵਾਂ ਦਿੱਤੀਆਂ ਜਿਨ੍ਹਾਂ ਦੇ ਉਹ ਹੱਕਦਾਰ ਨਹੀਂ। ਦੂਜੇ ਪਾਸੇ ਸਾਡੇ ਧਰਮ ਦਾ ਅਪਮਾਨ ਕੀਤਾ ਜਾਂਦਾ, ਸਾਡੇ ਧਰਮ ਨੂੰ ਬੇਅਦਬੀ ਕੀਤੀ ਜਾਂਦੀ ਆ, ਤਾਂ ਸਰਕਾਰ ਚੁੱਪ ਹੈ, ਪ੍ਰਸ਼ਾਸਨ ਚੁੱਪ ਹੈ। ਇਹ ਬਰਦਾਸ਼ਤ ਤੋਂ ਬਾਹਰ ਜਾ ਰਿਹਾ। ਉਹ ਸਮਾਂ ਨਾ ਆ ਜਾਵੇ ਵੀ ਹਿੰਦੂ ਸਮਾਜ, ਦੇਖੋ, ਸਨਾਤਨ ਧਰਮ ਸਭ ਤੋਂ ਪੁਰਾਣਾ ਧਰਮ ਆ, ਸਾਰੇ ਧਰਮ ਸਨਾਤਨ ਧਰਮ ਚੋਂ ਨਿਕਲੇ ਨੇ। ਅਸੀਂ ਸ਼ਾਂਤੀਪੂਰਵਕ, ਕਿਉਂਕਿ ਸਭ ਤੋਂ ਵੱਧ ਜਿਹੜਾ ਟੈਕਸ ਆ ਉਹ ਸਨਾਤਨ ਧਰਮ ਦਿੰਦਾ। ਅਸੀਂ ਸ਼ਾਂਤੀਪੂਰਵਕ ਰਹਿੰਦੇ ਨੇ ਦੇਸ਼ ਦੇ ਵਿੱਚ, ਅਸੀਂ ਸੂਬੇ ਨੂੰ ਵੀ, ਦੇਸ਼ ਨੂੰ ਵੀ ਪਿਆਰ ਕਰਦੇ ਆ, ਪਰ ਸਾਨੂੰ ਇੰਨਾ ਮਜਬੂਰ ਨਾ ਕਰੋ ਵੀ ਅਸੀਂ ਆਪਣੇ ਕੰਮ ਵਾਸਤੇ, ਆਪਣਾ ਹੱਕ ਲੈਣ ਵਾਸਤੇ ਸਾਨੂੰ ਰੋਡ ਤੇ ਆਉਣਾ ਪਵੇ, ਸਾਨੂੰ ਧਰਨੇ ਲਾਣੇ ਪਵੇ, ਸਾਨੂੰ ਪ੍ਰਸ਼ਾਸਨ ਦੇ ਖਿਲਾਫ, ਗੌਰਮੈਂਟ ਦੇ ਖਿਲਾਫ ਖੜਨਾ ਪਵੇ। ਅਸੀਂ ਬੜੇ ਸ਼ਾਂਤਪੂਰਵ ਨਾਲ ਪਹਿਲਾਂ ਵੀ ਰਹਿੰਦੇ ਆ, ਅੱਗੇ ਨੂੰ ਵੀ ਅਸੀਂ ਰਹਿਣਾ ਚਾਹੁੰਦੇ। ਅਸੀਂ ਹਰ ਚੀਜ਼ ਬਰਦਾਸ਼ਤ ਦੇ ਮੈਦਾ ਹੁੰਦਾ, ਹੁਣ ਬਰਦਾਸ਼ਤ ਸਾਡੀ ਟੁੱਟ ਰਹੀ ਹੈ। ਹੁਣ ਜਿਸ ਤਰ੍ਹਾਂ ਸਾਡੇ ਨਾਲ, ਸਾਡੇ ਲੋਕਾਂ ਦੇ ਨਾਲ ਜੇ ਕੋਈ ਧਰਮ ਦੇ ਖਿਲਾਫ ਕੋਈ ਬੋਲਦਾ, ਉਹਦਾ ਵਿਰੋਧ ਕਰਦੇ ਆ, ਤਾਂ ਉਹਨੂੰ ਕੁੱਟਿਆ ਜਾ ਰਿਹਾ, ਉਹਨਾਂ ਤੇ ਪਰਚੇ ਦਿੱਤੇ ਜਾ ਰਹੇ ਨੇ। ਜੇ ਅਸੀਂ ਫੇਸਬੁੱਕ ਤੇ ਕਿਸੇ ਫਿਲਮ ਦੇ ਬਾਰੇ ਵੀ ਕਹਿੰਦੇ ਆ ਵੀ ਵਧੀਆ ਫਿਲਮ ਆ, ਤਾਂ ਸਾਡੇ ਤੇ ਬੈਨ, ਸਾਨੂੰ ਧਮਕਾਇਆ ਜਾ ਰਿਹਾ ਪ੍ਰਸ਼ਾਸਨ ਵੱਲੋਂ। ਦੂਜੇ ਪਾਸੇ ਜਿਹੜੇ ਸਾਡੇ ਧਰਮ ਦੇ ਖਿਲਾਫ ਬੋਲਦੇ ਨੇ, ਸਾਡੇ ਸ਼ਿਵ ਸੈਨਾ ਦੇ ਖਿਲਾਫ ਬੋਲਦੇ ਨੇ, ਤਾਂ ਉਹਨਾਂ ਬਾਰੇ ਕੋਈ ਕਾਰਵਾਈ ਨਹੀਂ। ਅੱਜ ਆ ਤੁਹਾਡੇ ਸਾਹਮਣੇ ਫੇਸਬੁੱਕ ਤੇ ਇੰਨੇ ਜ਼ਿਆਦਾ ਉਸ ਬੰਦੇ ਨੇ ਪਾਇਆ ਹੋਇਆ, ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ। ਕਿਆ ਸਿਰਫ ਹੀ ਸਿਰਫ ਹਿੰਦੂ ਸਮਾਜ ਵਾਸਤੇ ਇਹ ਕਾਨੂੰਨ ਹੈ? ਅਸੀਂ ਅੱਜ ਤੁਹਾਡੇ ਜ਼ਰੀਏ ਪ੍ਰਸ਼ਾਸਨ ਨੂੰ, ਅੱਜ ਅਸੀਂ ਐਸਐਸਪੀ ਸਾਹਿਬ ਨੂੰ ਵੀ ਇੱਕ ਦਰਖਾਸਤ ਦੇ ਰਹੇ, ਸਾਡਾ ਪ੍ਰਤੀਨਿਧੀ ਮੰਡਲ, ਵੀ ਜੇ ਇਹਦੇ ਤੇ ਕਾਰਵਾਈ ਨਹੀਂ ਹੁੰਦੀ ਤਾਂ ਉਹ ਦਿਨ ਦੂਰ ਨਹੀਂ ਜਦੋਂ ਅਸੀਂ ਰੋਡ ਤੇ ਆ ਗਏ, ਕਿਉਂਕਿ ਪਹਿਲਾਂ ਦੇਖ ਚੁੱਕੇ ਨੇ ਸਾਡੇ ਮੰਦਿਰ ਦੇ ਵਿੱਚ ਭਗਵਾਨ ਦਾ ਅਪਮਾਨ ਹੋਇਆ, ਚੋਰੀ ਹੋਈ, ਤਾਂ ਪੂਰੇ ਪੰਜਾਬ ਨੇ ਨਹੀਂ, ਸਿਰਫ ਖੰਨੇ ਵਾਸੀਆਂ ਨੇ, ਖੰਨੇ ਦੀ ਆਮ ਜਨਤਾ ਨੇ ਆਪਣਾ ਗੁੱਸਾ ਦਿਖਾਇਆ ਸਰਕਾਰ ਪ੍ਰਤੀ, ਪ੍ਰਸ਼ਾਸਨ ਪ੍ਰਤੀ। ਕੀ ਹਾਲ ਹੋਇਆ ਤੁਸੀਂ ਜਾਣਦੇ ਹੀ ਹੋ। ਹੁਣ ਇਹ ਖੰਨੇ ਤੱਕ ਸੀਮਿਤ ਨਹੀਂ, ਇਹ ਸਾਰੇ ਪੰਜਾਬ ਦੇ ਵਿੱਚ ਲੋਕਾਂ ਦੇ ਵਿੱਚ ਖੂਨ ਉਤਰਿਆ ਹੋਇਆ, ਕਿਉਂਕਿ ਸਾਡੇ ਖਿਲਾਫ ਇੱਕ ਜੰਗ ਲੜੀ ਜਾ ਰਹੀ ਹੈ। ਅਸੀਂ ਚੁੱਪ ਬੈਠੇ ਨੇ ਵੀ ਸਾਡੇ ਸੂਬੇ ਦੇ ਹਾਲਾਤ ਖਰਾਬ ਨਾ ਹੋਣ। ਅਸੀਂ ਪ੍ਰਸ਼ਾਸਨ ਨੂੰ ਵੀ ਗਾਈਡ ਕਰਦੇ ਨੇ, ਉਹਨਾਂ ਦੀ ਗਾਈਡੈਂਸ ਤੇ ਚੱਲਦੇ ਨੇ, ਸਰਕਾਰ ਦਾ ਵੀ, ਪਰ ਹੁਣ ਹੱਦ ਪਾਰ ਹੋ ਚੁੱਕੀ ਆ। ਹੁਣ ਸਾਨੂੰ ਮਜਬੂਰ ਨਾ ਕਰੋ। ਸਾਨੂੰ ਜਿਹੜੇ ਅਸੀਂ ਹਿੰਦੂ ਜਾਗੋ ਆ, ਉਹਦੀਆਂ ਸਾਨੂੰ ਮੀਟਿੰਗਾਂ ਤੇ ਵੀ ਰੋਕਿਆ ਜਾ ਰਿਹਾ, ਸਾਨੂੰ ਹਿੰਦੂ ਜਾਗੋ ਕੱਢਣ ਤੋਂ ਰੋਕਿਆ ਜਾ ਰਿਹਾ, ਪਰ ਜਿਹੜੇ ਸਾਡੇ ਖਿਲਾਫ ਬੋਲ ਰਹੇ ਨੇ ਉਹਨਾਂ ਨੂੰ ਖੁੱਲ੍ਹੇ ਆਮ ਸਰਕਾਰ ਫੇਵਰ ਕਰ ਰਹੀ ਆ, ਕੋਈ ਪ੍ਰਸ਼ਾਸਨ ਉਹ 'ਤੇ ਕਾਰਵਾਈ ਨਹੀਂ ਕਰ ਰਿਹਾ। ਅੱਜ ਅਸੀਂ ਤੁਹਾਡੇ ਜ਼ਰੀਏ ਸਾਨੂੰ ਖੰਨੇ ਦੀ ਇੱਕ ਟੀਮ ਨੇ, ਆਪਾਂ ਇੱਥੇ ਹੋਰ ਹਿੰਦੂ ਸਮਾਜ ਦੇ ਲੋਕਾਂ ਨੇ ਮਿਲ ਕੇ ਸਾਨੂੰ ਕਿਹਾ ਵੀ ਸਾਡੇ ਖੰਨੇ ਦੇ ਵਿੱਚ ਵੀ ਹਿੰਦੂ ਜਾਗੋ ਕੱਢੀ ਜਾਵੇ। ਅਸੀਂ ਕਮੇਟੀ ਦੇ ਨਾਲ, ਜਿਹੜੀ ਸਾਡੀ ਕੋਰ ਕਮੇਟੀ ਬਣੀ ਹੋਈ ਆ 31 ਮੈਂਬਰਾਂ ਦੀ, ਅਸੀਂ ਉਹਨਾਂ ਨਾਲ ਗੱਲ ਕਰਕੇ ਇੱਥੇ ਵੀ ਖੰਨੇ ਵੀ ਹਿੰਦੂ ਜਾਗੋ ਅਸੀਂ ਕੱਢਾਂਗੇ। ਉਹ ਤੋਂ ਪਹਿਲਾਂ ਸਾਡੀ ਹੁਣ 28 ਤਰੀਕ ਨੂੰ ਅਬੋਹਰ ਵਿੱਚ ਇੱਕ ਹਿੰਦੂ ਜਾਗੋ ਦੀ ਮੀਟਿੰਗ ਕੀਤੀ ਜਾ ਰਹੀ ਆ। ਅਸੀਂ ਨਹੀਂ ਚਾਹੁੰਦੇ ਵੀ ਸਾਡੇ ਸਮਾਜ ਨੂੰ ਰੋਡ ਤੇ ਆਉਣਾ ਪਵੇ, ਅਸੀਂ ਸਰਕਾਰ ਦੇ ਖਿਲਾਫ ਖੜੀਏ, ਪਰ ਜੇ ਇਸੀ ਤਰ੍ਹਾਂ ਚੱਲਦਾ ਰਿਹਾ, ਸਾਡੀ ਸੁਣਵਾਈ ਨਾ ਹੋਈ, ਤਾਂ ਉਹ ਦਿਨ ਦੂਰ ਨਹੀਂ ਜਦੋਂ ਸਰਕਾਰ ਨੂੰ ਪਤਾ ਚੱਲੇਗਾ, ਕਿਉਂਕਿ ਸਨਾਤਨ ਧਰਮ, ਹਿੰਦੂ ਧਰਮ ਦੀ ਅਸੀਂ ਉਦੋਂ ਸਿਰ ਤੋਂ ਜਦੋਂ ਪਾਣੀ ਲੰਘ ਜਾਂਦਾ ਫਿਰ ਇਕੱਠੇ ਹੁੰਦੇ, ਪਰ ਜਦੋਂ ਇਕੱਠੇ ਹੁੰਦੇ ਆ ਫਿਰ ਬੈਕ you turn ਨਹੀਂ ਲਵਾਂਗੇ, ਫਿਰ ਅਸੀਂ ਆਪਣੇ ਹੱਕ ਲੈ ਕੇ ਰਹਾਂਗੇ।
ਕੀ ਮਾਮਲਾ ਜੀ ਅੱਜ?
ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਖੰਨੇ ਦੇ ਵਿੱਚ ਇੱਕ ਜਿਹੜਾ ਹਰਿਆਣੇ ਦਾ ਬਾਬਾ ਰਾਮਪਾਲ ਹੈ, ਉਹਦੇ ਕਈ ਚੇਲੇ ਹੈ। ਹਿੰਦੁਸਤਾਨ ਦੀ ਰੀਤ ਹੈ ਗੁਰੂ ਰੱਖਣ ਦੀ, ਉਹ ਕਿਸੇ ਵੀ ਤਰ੍ਹਾਂ ਦਾ ਗੁਰੂ ਰੱਖ ਸਕਦਾ ਹੈ। ਕੋਈ ਬਿਆਸ ਵਾਲੇ ਨੂੰ ਮੰਨਦਾ, ਕੋਈ ਸਰਸੇ ਵਾਲੇ ਨੂੰ ਮੰਨਦਾ, ਕੋਈ ਰਾਮਪਾਲ ਨੂੰ ਮੰਨਦਾ, ਕਿਸੇ ਨੂੰ ਕੋਈ ਇਤਰਾਜ਼ ਨਹੀਂ, ਉਹ ਕਿਸੇ ਵੀ ਆਪਣਾ ਗੁਰੂ ਬਣਾ ਸਕਦਾ ਹੈ।
ਲੇਕਿਨ ਖੰਨੇ ਦੇ ਵਿੱਚ ਇੱਕ ਮਾਹੌਲ ਚੱਲਿਆ ਹੈ, ਜਿਹੜੇ ਰਾਮਪਾਲ ਦੇ ਜਿਹੜੇ ਚੇਲੇ ਆ, ਉਹ ਭੌਂਕ ਰਹੇ ਨੇ ਔਰ ਸਾਡੇ ਦੇਵੀ ਦੇਵਤੇ ਬਾਰੇ ਫੇਸਬੁੱਕ ਤੇ ਬੋਲ ਰਹੇ ਆ। ਅਸੀਂ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜੇ ਤੁਹਾਡੇ ਜੁਰਤ ਹੈ, ਕਿਸੇ ਹੋਰ ਧਰਮ ਬਾਰੇ ਬੋਲ ਕੇ ਦੇਖੋ, ਜੇ ਅਗਲਾ ਨਾਲ ਦੀ ਨਾਲ ਤੁਹਾਡੇ ਟਾਂਕਾ ਨਾ ਲਾ ਦੇਵੇ। ਇੱਕ ਸੁਰਿੰਦਰ ਕੁਮਾਰ ਦਾ ਨਾਮ ਦਾ ਬੰਦਾ ਹੈ, ਜਿਹਦੀ ਸੋਨੂ ਟੇਲਰ, ਮੈਂ ਬਿਲਕੁਲ ਸਾਫ਼ ਕਹਿ ਰਿਹਾ, ਸੋਨੂ ਟੇਲਰ ਦੇ ਨਾਮ ਤੇ ਉਹਦੀ ਦੁਕਾਨ ਚੱਲਦੀ ਹੈ। ਉਹਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਫੇਸਬੁੱਕ ਤੇ, ਅਸੀਂ ਪ੍ਰਸ਼ਾਸਨ ਨੂੰ ਵੀ ਦੱਸਣਾ ਚਾਹੁੰਦੇ ਹਾਂ, ਅੱਜ ਅਸੀਂ ਦਰਖਾਸਤ ਵੀ ਦੇਣ ਲੱਗੇ ਹਾਂ ਐਸਐਸਪੀ ਸਾਹਿਬ ਨੂੰ ਕਿ ਫੇਸਬੁੱਕ ਤੇ ਕਦੇ ਉਹ ਭੋਲੇਨਾਥ ਬਾਰੇ ਗਲਤ ਬੋਲਦੇ ਆ, ਕਦੇ ਰਾਮਚੰਦਰ ਜੀ ਬਾਰੇ ਗਲਤ ਬੋਲਦੇ ਆ, ਕਦੇ ਹਨੂਮਾਨ ਜੀ ਬਾਰੇ ਗਲਤ ਬੋਲਦੇ ਆ, ਕਦੇ ਹਿੰਦੂ ਦੇਵੀ ਦੇਵਤਿਆਂ ਦੇ, ਕਦੇ ਸਾਡੇ ਧਾਰਮਿਕ ਜਿਹੜੇ ਤਿਉਹਾਰ ਨੇ ਉਹਨਾਂ ਬਾਰੇ ਗਲਤ ਬੋਲ ਰਿਹਾ ਹੈ। ਉਹ ਕਹਿੰਦਾ ਕਿ ਜਿਹੜੀ ਮੂਰਤੀ ਪੂਜਾ ਜਾਂ ਫੋਟੋ ਪੂਜਾ, ਚਾਹੇ ਸਾਡੇ ਗੁਰੂ ਸਾਹਿਬ ਦੀ ਫੋਟੋਆਂ ਨੇ, ਚਾਹੇ ਸਾਡੇ ਦੇਵੀ ਦੇਵਤਿਆਂ ਦੀ ਮੂਰਤੀਆਂ ਜਾਂ ਫੋਟੋਆਂ ਨੇ, ਸਾਡੇ 'ਚ ਉਹਨਾਂ ਦਾ ਪੂਜਣ ਦਾ ਰਿਵਾਜ ਹੈ। ਜਿਹੜੇ ਸਾਡੇ ਪੂਰਵਜ ਵੀ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ, ਸਾਡੇ ਤਾਂ ਉਹ ਵੀ ਰਿਵਾਜ ਹੈ ਕਿ ਅਸੀਂ ਉਹਨਾਂ ਦੀ ਵੀ ਪੂਜਾ ਕਰਦੇ ਹਾਂ, ਸਾਲ ਬਾਅਦ ਅਸੀਂ ਉਹਨਾਂ ਦੇ ਸ਼ਰਾਧ ਵੀ ਮਨਾਉਂਦੇ ਹਾਂ। ਉਹ ਇਹ ਗੱਲ ਕਹਿੰਦੇ ਕਿ ਜੇ ਕੱਲ੍ਹ ਨੂੰ ਜੇ ਮੂਰਤੀ ਤੇ ਜਾਂ ਕੋਈ ਫੋਟੋ ਤੇ ਕੋਈ, ਕਹਿੰਦੇ ਉਹ ਆਪਣੀ ਰੱਖਿਆ ਨਹੀਂ ਕਰ ਸਕਦੇ। ਤੇ ਕਿਆ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਜਿਹੜਾ ਤੁਸੀਂ ਆਪਣਾ ਗੁਰੂ ਬਣਾਇਆ ਰਾਮਪਾਲ, ਮੈਂ ਬਿਲਕੁਲ ਸਾਫ਼ ਕਹਿਣਾ ਚਾਹੁੰਦਾ, ਜੇ ਉਸ ਰਾਮਪਾਲ ਦੀ ਫੋਟੋ ਹੋਊਗਾ ਤੇ ਉਹ ਰਾਮਪਾਲ ਕਿਆ ਆਪਣੀ ਫੋਟੋ ਬਚਾ ਸਕਦਾ ਹੈ? ਤੇ ਤੁਹਾਨੂੰ ਇੰਨੀ ਸ਼ਰਮ ਹੈ ਨਹੀਂ ਕਿ ਜੇ ਗੁਰੂ ਹੈ, ਪਹਿਲੀ ਗੱਲ ਤਾਂ ਜਿਹੜਾ ਗੁਰੂ ਹੁੰਦਾ ਹੈ, ਉਹਨੂੰ ਗਿਆਨ ਦੇਣ ਦੀ ਗੱਲ ਹੁੰਦੀ ਹੈ, ਨਾ ਕਿ ਦੂਸਰੇ ਦੀ ਨਿੰਦਿਆ ਕਰਨ ਦੀ ਗੱਲਾਂ ਹੁੰਦੀਆਂ। ਉਹ ਆਪਣੇ ਧਰਮ ਦਾ ਗਿਆਨ ਦੇਵੇ, ਉਹਨਾਂ ਨੂੰ ਕੋਈ ਹੋਰ ਨੌਲੇਜ ਦੇਵੇ। ਕਿਆ ਉਹਦਾ ਕੀ ਅਧਿਕਾਰ ਹੈ ਕਿ ਉਹ ਦੂਸਰਿਆਂ ਦੇ ਦੇਵੀ ਦੇਵਤਿਆਂ ਬਾਰੇ ਗਲਤ ਬੋਲਦਾ ਹੈ? ਉਹ ਕਹਿੰਦਾ ਕਿ ਸ਼ਿਵਲਿੰਗ ਤੇ ਲੋਕ ਦੁੱਧ ਚੜਾਉਂਦੇ ਆ, ਆਪਣੇ ਆਪ ਨੂੰ ਬਚਾ ਨਹੀਂ ਸਕਦਾ। ਤੇ ਕਿਆ ਮੈਂ ਪੁੱਛਣਾ ਚਾਹੁੰਦਾ, ਜੇ ਉਹਦੇ ਗੁਰੂ ਦੀ ਫੋਟੋ ਤੇ ਕੋਈ ਕਰੂਗਾ, ਕਿਆ ਉਹ ਬਚਾ ਸਕਦਾ ਹੈ? ਅਸੀਂ ਅੱਜ ਦਰਖਾਸਤ ਦੇਣ ਲੱਗੇ ਹਾਂ ਪ੍ਰਸ਼ਾਸਨ ਨੂੰ। ਅਸੀਂ ਐਸਐਸਪੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹ 'ਤੇ ਪਰਚਾ ਦਰਜ ਕੀਤਾ ਜਾਵੇ, ਨਹੀਂ ਤਾਂ ਕੱਲ੍ਹ ਨੂੰ ਜੇ ਸ਼ਿਵ ਸੈਨਾ ਵੱਲੋਂ ਕੋਈ ਉਹਦੇ ਕਾਰਵਾਈ ਕੀਤੀ ਗਈ, ਫਿਰ ਲੋਕਾਂ ਨੇ ਕਹਿਣਾ ਕਿ ਸ਼ਿਵ ਸੈਨਾ ਗੰਦ ਪਾਉਂਦੀ ਹੈ, ਸ਼ਿਵ ਸੈਨਾ ਲੜਾਈਆਂ ਕਰਦੀ ਹੈ। ਅਸੀਂ ਹੱਥ ਬੰਨ੍ਹ ਕੇ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਸ ਬੰਦੇ ਨੂੰ ਬੁਲਾਇਆ ਜਾਵੇ। ਸੋਸ਼ਲ ਮੀਡੀਆ ਜਿਹੜੇ ਸਾਡੇ ਦੇਵੀ ਦੇਵਤਿਆਂ ਦੀ ਫੋਟੋਆਂ ਜਾਂ ਮੂਰਤੀਆਂ ਦੀ ਜਿਹੜੀ ਵੀਡੀਓ ਪਾਈ ਹੈ, ਜਾਂ ਤਾਂ ਉਹ ਡਿਲੀਟ ਕਰੇ, ਮਾਫੀ ਮੰਗੇ, ਜਾਂ ਉਹ 'ਤੇ ਕਾਰਵਾਈ ਕੀਤੀ ਜਾਵੇ। ਸ਼ਿਵ ਸੈਨਾ ਦੇ ਲੋਕ ਜੇ ਬਾਈ ਚਾਂਸ ਮਾੜੀ ਜਿਹੀ ਕੋਈ ਵੀ ਅਭੱਦਰ ਭਾਸ਼ਾ ਕਿਸੇ ਨੂੰ ਬੋਲ ਦਿੰਦੇ ਆ, ਨਾਲ ਦੀ ਨਾਲ ਪਰਚਾ ਹੁੰਦਾ ਹੈ। ਅਸੀਂ ਪਿਛਲੇ ਸਾਲ ਵੀ ਇੱਕ ਦਰਖਾਸਤ ਦਿੱਤੀ ਸੀ, ਦੁਸਹਿਰੇ ਵਾਲੇ ਦਿਨ ਇਹਨੇ ਗੀਤਾ ਦੇ ਨਾਮ ਦੇ, ਸਾਡੇ ਗ੍ਰੰਥ ਜਿਹੜੇ ਆ ਉਹਨਾਂ ਦੇ ਨਾਮ ਤੇ ਇਹਨੇ ਕਿਤਾਬਾਂ ਵੰਡੀਆਂ, ਜਿਹਦੇ ਵਿੱਚ ਰਾਮ ਤੇ ਕ੍ਰਿਸ਼ਨ ਜੀ ਬਾਰੇ ਗਲਤ ਲਿਖਿਆ ਹੋਇਆ ਸੀਗਾ। ਲੇਕਿਨ ਚਲੋ ਪ੍ਰਸ਼ਾਸਨ ਨੇ ਸਾਨੂੰ ਆਸ਼ਵਾਸਨ ਦਿਲਾਇਆ ਸੀ ਕਿ ਦੁਬਾਰਾ ਅਜਿਹੀ ਹਰਕਤ ਨਹੀਂ ਹੋਊ। ਲੇਕਿਨ ਇਸ ਬੰਦੇ ਦੀ ਜੇ ਤੁਸੀਂ ਫੇਸਬੁੱਕ ਖੋਲ੍ਹੋਗੇ ਤਾਂ ਘੱਟੋ ਘੱਟ ਹਜ਼ਾਰਾਂ ਦੀ ਗਿਣਤੀ 'ਚ ਵੀਡੀਓ ਆ ਰਹੀ ਹੈ। ਤੁਹਾਡੇ ਜਰੀਏ ਅਸੀਂ ਪ੍ਰਸ਼ਾਸਨ ਨੂੰ ਦੁਬਾਰਾ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਲੋਕਾਂ ਤੇ ਨਕੇਲ ਕੱਸੀ ਜਾਵੇ ਕਿ ਸਾਡੇ ਸ਼ਹਿਰ ਦਾ ਜਿਹੜਾ ਮਾਹੌਲ ਠੰਡਾ ਰਹੇ।
ਜਿਹੜਾ ਤੁਸੀਂ ਕਹਿ ਰਹੇ ਹੋ ਖੰਨੇ ਦਾ ਬੰਦਾ ਪਾ ਰਿਹਾ, ਉਹ ਆਪਣੇ ਆਪ ਪਾ ਰਿਹਾ ਕਿ ਸ਼ੇਅਰ ਕਰ ਰਿਹਾ ਕੋਈ?
ਉਹ ਸ਼ੇਅਰ ਕਰ ਰਿਹਾ ਹੈ। ਤੇ ਇਹ ਵੀ ਗੱਲ ਤੁਹਾਨੂੰ ਦੱਸਣਾ ਚਾਹੁੰਦੇ ਕਿ ਇੱਕ ਅੱਧੀ ਵੀਡੀਓ ਤਾਂ ਉਹ ਕਹਿ ਸਕਦਾ ਕਿ ਮੇਰੇ ਤੋਂ ਗਲਤੀ ਨਾਲ ਸ਼ੇਅਰ ਹੋ ਗਈ। ਉਹਦੀ ਟੋਟਲ ਸਾਰੀ ਫੇਸਬੁੱਕ ਤੇ ਸਿਰਫ ਇਹੀ ਵੀਡੀਓ ਆਉਂਦੀ ਹੈ, ਕਦੇ ਸਾਡੇ ਤਿਉਹਾਰਾਂ ਬਾਰੇ, ਕਦੇ ਸਾਡੇ ਦੇਵੀ ਦੇਵਤਿਆਂ ਬਾਰੇ। ਉਹ ਕਹਿੰਦਾ ਕਿ ਜਿਹੜੀ ਤੁਸੀਂ ਮੂਰਤੀ ਪੂਜਾ ਕਰਦੇ ਹੋ ਜਾਂ ਫੋਟੋਆਂ ਦੀ ਪੂਜਾ ਕਰਦੇ ਹੋ, ਇਹਨਾਂ ਨੂੰ ਬੰਦ ਕਰੋ। ਤੇ ਮੈਂ ਇਹ ਪੁੱਛਣਾ ਚਾਹੁੰਦਾ ਕਿ ਜਿਹੜੀ ਰਾਮਪਾਲ ਦੀ ਜਗ੍ਹਾ ਜਗ੍ਹਾ ਫੋਟੋਆਂ ਲੱਗੀਆਂ ਹੋਈਆਂ ਤੇ ਉਹਦੀ ਉਹ ਪੂਜਾ ਕਰਦੇ ਆ, ਫਿਰ ਉਹਦੀ ਫੋਟੋ ਦੀ ਪੂਜਾ ਕਿਉਂ ਕੀਤੀ ਜਾਂਦੀ ਹੈ? ਇਹ ਤਾਂ ਸ਼ਰਧਾ ਦੀ ਗੱਲ ਹੈ, ਕੋਈ ਮੂਰਤੀ ਪੂਜਾ ਕਰ ਰਿਹਾ, ਕੋਈ ਫੋਟੋ ਦੀ ਪੂਜਾ ਕਰ ਰਿਹਾ।